ਨਿਗਰਾਨੀ ਹੇਠ ਇੱਕ ਟੀਮ ਬਣਾਈ ਆਪਣੇ ACP Khaira ਸਾਹਿਬ ਇੰਡਸਟਰੀਅਲਿਸਟ ਤੇ ਨਾਲ SHO Moti Nagar ਦੀ।
ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਨਾਂ ਦਾ ਤੇ ਆਪਸ 'ਚ ਦੋਸਤ ਵੀ ਰਹੇ ਨੇ ਇਹ, ਤੇ ਤਿੰਨੋਂ ਇਕੱਠੇ ਸ਼ਰਾਬ ਪੀਂਦੇ ਸੀ। ਪੁਰਾਣੀ ਕੋਈ ਇਹਦੀ ਰੰਜਿਸ਼ ਸੀਗੀ।
ਉਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਨੇ, ਸਾਜਨ ਕੁਮਾਰ ਬੰਟੀ ਤੇ ਰਜਿੰਦਰ ਸਿੰਘ ਉਰਫ ਰਾਜਾ ਜਿਹੜਾ ਹੈਗਾ, ਇਹ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਅਪਰੋਕਸੀਮੇਟ ਜਿਹੜਾ ਹੈਗਾ ਇੱਕ ਮੋਟਰਸਾਈਕਲ ਔਰ ਦੋ ਮੋਬਾਈਲ ਜਿਹੜੇ ਹੈਗੇ ਆ ਉਹ ਬਰਾਮਦ ਕਰ ਲਏ। ਬੰਟੀ ਹੈਗਾ ਇਹਨਾਂ ਦੇ ਵਿੱਚ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਇਹ ਸੀਗਾ ਕਿ ਇਹਨੇ ਮੇਰਾ ਨਾਮ ਜਮਾਲਪੁਰ ਦੇ ਕਿਸੇ ਮੁਕੱਦਮੇ ਦੇ ਵਿੱਚ ਲਿਆ ਸੀ, ਜਿਸ ਕਰਕੇ ਉਹਨੂੰ ਸਜ਼ਾ ਹੋਈ ਸੀਗੀ।
ਜਿਸ ਤੇ ਮੌਕੇ ਤੇ ਪਹੁੰਚ ਕੇ ਜਦੋਂ ਉਹਦੀ ਪੜਤਾਲ ਕੀਤੀ ਗਈ, ਜਿਸ ਤੋਂ ਜਾਪਦਾ ਸੀ ਕਿ ਕਤਲ ਹੋਇਆ ਹੈਗਾ।
ਇਹਨੂੰ ਮਾਰਤਾ ਹੈਗਾ। ਉਸ ਤੋਂ ਬਾਅਦ 'ਚ ਇਹਨਾਂ ਨੇ ਇਹਦਾ ਮੋਟਰਸਾਈਕਲ ਦੇ ਉੱਪਰ ਉਹਨੂੰ ਸੈਂਟਰ ਦੇ ਵਿੱਚ ਬਿਠਾ ਕੇ ਉਹਨੂੰ ਜਿਹੜਾ ਹੈਗਾ, ਕਿਉਂਕਿ ਟਰਾਂਸਪੋਰਟ ਨਗਰ ਜਿਹੜਾ ਇਲਾਕਾ ਹੈਗਾ ਤੁਹਾਨੂੰ ਪਤਾ ਹੀ ਹੈਗਾ, ਥੋੜ੍ਹਾ ਬੇਆਬਾਦ ਇਲਾਕਾ ਹੈਗਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਬੀਤੇ ਕੱਲ ਟਰਾਂਸਪੋਰਟ ਨਗਰ ਦੇ ਵਿੱਚ ਇੱਕ ਲਾਸ਼ ਬਰਾਮਦ ਹੋਈ ਸੀ, ਜਿਸ ਨੂੰ ਮੋਤੀ ਨਗਰ ਦੀ ਪੁਲਿਸ ਨੇ 24 ਘੰਟਿਆਂ ਦੇ ਦਰਮਿਆਨ ਕੇਸ ਨੂੰ ਸੁਲਝਾ ਕੇ ਜਿਹੜਾ ਹੈਗਾ ਵਾ ਦੋ ਆਰੋਪੀਆਂ ਨੂੰ ਕਾਬੂ ਕਰ ਲਿਆ ਹੈ। ਤੇ ਪੂਰੇ ਮਾਮਲੇ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਪ੍ਰਭਜੋਤ ਵਿਰਕ ADCP 4 ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਕੱਲ ਸਾਨੂੰ 12 ਕੁ ਵਜੇ ਇੱਕ ਇਨਫੋਰਮੇਸ਼ਨ ਮਿਲਦੀ ਹੈਗੀ ਕਿ ਡੈੱਡ ਬਾਡੀ ਜਿਹੜੀ ਹੈਗੀ ਆ ਬੜੀ ਬੁਰੀ ਤਰ੍ਹਾਂ ਜਿਹੜਾ ਡਿਸਫਿਗਰ ਕੀਤਾ ਹੋਇਆ, ਉਹ ਟਰਾਂਸਪੋਰਟ ਨਗਰ ਦੇ ਵਿੱਚ ਪਾਈ ਜਿਹੜੀ ਸਾਨੂੰ ਮਿਲੀ ਸੀਗੀ, ਜਿਸ ਦੇ ਸਰ ਇਨੀਸ਼ੀਅਲੀ ਸਾਡੇ ਜਦੋਂ FIR ਦਰਜ ਅਸੀਂ 43 ਨੰਬਰ ਜਿਹੜੀ ਮੋਤੀ ਨਗਰ ਜਿਹੜਾ 103 BSN ਦੇ ਵਿੱਚ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਔਰ ਇਹਨਾਂ ਬਾਰੇ ਹਾਲਾਤਾਂ ਬਾਰੇ ਜਦੋਂ ਅਸੀਂ CP ਸਾਹਿਬ ਨਾਲ ਡਿਸਕਸ ਕੀਤਾ, ਉਹਨਾਂ ਨੇ ਸੰਜੀਦਗੀ ਵੇਖਦੇ ਇਮੀਡੀਏਟਲੀ ਮੇਰੀ ਨਿਗਰਾਨੀ ਹੇਠ ਇੱਕ ਟੀਮ ਬਣਾਈ ਆਪਣੇ ACP Khaira ਸਾਹਿਬ ਇੰਡਸਟਰੀਅਲਿਸਟ ਤੇ ਨਾਲ SHO Moti Nagar ਦੀ। ਪਰ ਇਹਨਾਂ ਬੜੀ ਮਿਹਨਤ ਕਰਕੇ ਸਾਨੂੰ ਇਹ ਬੜੀ ਦੱਸਦੇ ਹੋਏ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਇਹ 24 ਘੰਟੇ ਦੇ ਵਿੱਚ ਵਿੱਚ ਮਰਡਰ ਜਿਹੜਾ ਹੈਗਾ ਟਰੇਸ ਕਰ ਲਿਆ। ਉਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਨੇ, ਸਾਜਨ ਕੁਮਾਰ ਬੰਟੀ ਤੇ ਰਜਿੰਦਰ ਸਿੰਘ ਉਰਫ ਰਾਜਾ ਜਿਹੜਾ ਹੈਗਾ, ਇਹ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਅਸੀਂ ਅਪਰੋਕਸੀਮੇਟ ਜਿਹੜਾ ਹੈਗਾ ਇੱਕ ਮੋਟਰਸਾਈਕਲ ਔਰ ਦੋ ਮੋਬਾਈਲ ਜਿਹੜੇ ਹੈਗੇ ਆ ਉਹ ਬਰਾਮਦ ਕਰ ਲਏ ਨੇ। ਔਰ ਜਿਹੜਾ ਇਹਨਾਂ ਦੇ ਮਾਰਨ ਵਾਲਾ ਜਿਹੜਾ ਵੈਪਨ ਸੀਗਾ, ਜਿਹੜਾ ਇੱਟ ਮਾਰੀ ਸੀ ਔਰ ਜਿਹੜਾ ਉਹਦੇ ਨਾਲ ਪੱਥਰ ਜਿਹਦੇ ਨਾਲ ਉਹਦਾ ਫੇਸ ਡਿਸਫਿਗਰ ਕੀਤਾ ਸੀਗਾ, ਉਹ ਵੀ ਅਸੀਂ ਫੜ ਲਿਆ।
ਸਰ, ਵਜ੍ਹਾ ਇਹ ਰੰਜਿਸ਼ ਕੀ ਸੀਗਾ ਇਹਨਾਂ ਦਾ ਕਤਲ ਕਰਨ ਦੀ?
ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਡਿਸੀਜ਼ ਹੈਗਾ, ਇਹ ਜਿਹੜਾ ਬੰਟੀ ਹੈਗਾ ਇਹਨਾਂ ਦੇ ਵਿੱਚ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਇਹ ਸੀਗਾ ਕਿ ਇਹਨੇ ਮੇਰਾ ਨਾਮ ਜਮਾਲਪੁਰ ਦੇ ਕਿਸੇ ਮੁਕੱਦਮੇ ਦੇ ਵਿੱਚ ਲਿਆ ਸੀ, ਜਿਸ ਕਰਕੇ ਉਹਨੂੰ ਸਜ਼ਾ ਹੋਈ ਸੀਗੀ। ਸੋ ਉਹਦੇ ਕਰਕੇ ਪਰ ਇਹ ਕੇਸਵਾਰ ਵੀ ਸੀਗੇ ਦੋਨੇ। ਸੋ ਇਹ ਯਾਰੀ ਦੋਸਤੀ ਦੇ ਨਾਂ ਤੇ ਉਹਨੂੰ ਜਿਹੜਾ ਪ੍ਰਤਾਪ ਚੌਂਕ ਲਾ ਕੇ ਲੈ ਗਏ, ਉੱਥੇ ਪਾਰਕ ਦੇ ਵਿੱਚ ਬਿਠਾ ਕੇ ਸ਼ਰਾਬ ਸ਼ਰੂਬ ਪੀਤੀ। ਫਿਰ ਸ਼ਰਾਬ ਪੀਣ ਤੋਂ ਬਾਅਦ 'ਚ ਇਹਨਾਂ ਨੇ ਉਹਦੇ ਸਿਰ ਵਿੱਚ ਇੱਟ ਮਾਰੀ ਔਰ ਜਿਹੜਾ ਇਹਦਾ ਇਹ ਸੀਗਾ ਡਿਸਫਿਗਰ ਕਰਤਾ।
ਸਰ, ਇਹਨਾਂ ਦਾ ਕੋਈ ਬੈਕਗ੍ਰਾਉਂਡ ਕੀ ਹੈਗੀ ਹੈ, ਕਿ ਕ੍ਰਿਮੀਨਲ ਰਿਕਾਰਡ ਨੇ ਇਹਨਾਂ ਦੇ ਜਾਂ?
ਹਾਂ, ਜਿਹੜੇ ਮਰਨ ਵਾਲਾ ਹੈਗਾ ਉਹਦੇ ਉੱਤੇ, ਡਿਸੀਜ਼ ਦੇ ਉੱਤੇ ਵੀ ਦੋ ਮੁਕੱਦਮੇ ਦਰਜ ਸੀਗੇ, 60 ਨੰਬਰ ਜਿਹੜਾ ਥਾਣਾ ਮੋਤੀ ਨਗਰ ਦੇ ਵਿੱਚ ਔਰ 71 ਨੰਬਰ ਓਬਲੀਕ 22 ਜਿਹੜਾ ਜਮਾਲਪੁਰ ਦੇ ਸੀਗਾ। ਔਰ ਜਿਹੜੇ ਦੋਸ਼ੀ ਹੈਗੇ ਸੰਜੇ ਕੁਮਾਰ ਉਰਫ ਬੰਟੀ, ਇੱਥੇ ਤਿੰਨ ਮੁਕੱਦਮੇ ਦਰਜ ਨੇ ਇੱਕ ਥਾਣਾ ਜਮਾਲਪੁਰ ਦਾ ਮੁਕੱਦਮਾ ਦਰਜ ਹੈਗਾ ਡਿਵੀਜ਼ਨ ਨੰਬਰ 5 ਦਾ ਔਰ ਸਾਹਨੇਵਾਲ ਦਾ, ਔਰ ਜਿਹੜਾ ਰਜਿੰਦਰ ਸਿੰਘ ਰਾਜਾ ਹੈਗਾ ਇਹ 'ਤੇ 5 ਨੰਬਰ ਡਿਵੀਜ਼ਨ ਦੇ ਵਿੱਚ ਮੁਕੱਦਮਾ ਦਰਜ ਸੀਗਾ ਜੀ।
ਸਰ, ਲਾਸਟ ਦੇ ਵਿੱਚ ਇਹ ਦੱਸੋ ਵੀ ਇਹ ਜਿਹੜਾ ਕਤਲ ਇਹਨਾਂ ਨੇ ਕੀਤਾ ਸੀਗਾ, ਢੋਲੇਵਾਲ ਕੀਤਾ ਗਿਆ ਸੀਗਾ, ਤੇ ਇਹਨੂੰ ਫਿਰ ਕਿੱਦਾਂ ਲੈ ਕੇ ਆਏ ਸੀ ਇੱਥੇ ਟਰਾਂਸਪੋਰਟ ਨਗਰ ਦੇ ਵਿੱਚ? ਇਹ ਵੀ ਪਤਾ ਲੱਗਿਆ ਵੀ ਕਹਿੰਦੇ ਘੜੀਸ ਕੇ ਲਿਆਂਦਾ ਜਾ ਕੇ।
ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਸੀਗਾ, ਜਦੋਂ ਇਹਨਾਂ ਦੇ ਇਹਨੂੰ ਮਾਰਤਾ ਹੈਗਾ, ਉਸ ਤੋਂ ਬਾਅਦ 'ਚ ਇਹਨਾਂ ਨੇ ਇਹਦਾ ਮੋਟਰਸਾਈਕਲ ਦੇ ਉੱਪਰ ਉਹਨੂੰ ਸੈਂਟਰ ਦੇ ਵਿੱਚ ਬਿਠਾ ਕੇ ਉਹਨੂੰ ਜਿਹੜਾ ਹੈਗਾ, ਕਿਉਂਕਿ ਟਰਾਂਸਪੋਰਟ ਨਗਰ ਜਿਹੜਾ ਇਲਾਕਾ ਹੈਗਾ ਤੁਹਾਨੂੰ ਪਤਾ ਹੀ ਹੈਗਾ, ਥੋੜ੍ਹਾ ਬੇਆਬਾਦ ਇਲਾਕਾ ਹੈਗਾ, ਜਿੱਥੇ ਜਿਹੜੇ ਅਕਸਰ ਜਿਹੜੇ ਹੈਗੇ ਨੇ ਝਾੜੀਆਂ ਝੂੜੀਆਂ ਹੈਗੀਆਂ, ਇਹਨਾਂ ਨੇ ਆਪਣੇ ਵੱਲੋਂ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਨੀਅਤ ਦੇ ਨਾਲ ਉੱਥੇ ਆ ਕੇ ਲਿਆ ਕੇ ਸੁੱਟਿਆ ਸੀਗਾ। ਔਰ ਜਿਹੜਾ ਮੋਟਰਸਾਈਕਲ ਦੇ ਵਿੱਚ ਜਦੋਂ ਬੰਦਾ ਬੇਜਾਨ ਹੁੰਦਾ, ਉਹਦੀਆਂ ਲੱਤਾਂ ਜਿਹੜੀਆਂ ਸੀਗੀਆਂ ਨਹੀਂ ਕੌਂਸ਼ੀਅਸ ਹੁੰਦੀਆਂ, ਤੇ ਉਹ ਘੜੀਸੀਆਂ ਸੜਕ ਦੇ ਨਾਲ ਆਈਆਂ, ਇਹ ਗੱਲ ਸਹੀ ਹੈ।
ਪਹਿਲਾਂ ਦੋਸਤਾਂ ਨੇ ਰਲ ਕੇ ਸ਼ਰਾਬ ਪੀਤੀ ਤੇ ਫਿਰ ਆਪਣੇ ਹੀ ਦੋਸਤ ਨੂੰ ਕਤਲ ਕਰਕੇ ਟਰਾਂਸਪੋਰਟ ਨਗਰ ਦੇ ਵਿੱਚ ਸੁੱਟ ਦਿੱਤਾ। 24 ਘੰਟਿਆਂ ਤੋਂ ਘੱਟ ਸਮੇਂ ਦੇ ਵਿੱਚ ਥਾਣਾ ਮੋਤੀ ਨਗਰ ਦੀ ਪੁਲਿਸ ਨੇ, ਜਿਸ ਦੇ ਇੰਚਾਰਜ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਹੈ ਕੇਸ ਨੂੰ ਸੋਲਵ ਕਰ ਲਿਆ ਆ। ਤੇ ਜਾਣਕਾਰੀ ਲੈ ਲੈਂਦੇ ਆ ਵੀ ਕੀ ਸੀ ਇਹ ਮਾਮਲਾ। ਸਰ, ਇਹ ਜਿਹੜਾ ਮਾਮਲਾ ਸੀਗਾ, ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੱਦਾਂ ਇਹ ਕਤਲ ਕੀਤਾ ਇਹਨਾਂ ਨੇ, ਤੇ ਉਸ ਤੋਂ ਬਾਅਦ ਤੁਹਾਡੇ ਕੋਲ ਕੀ ਇਨਪੁਟ ਮਿਲੀ ਵੀ ਜਿਹਦੇ ਕਰਕੇ ਆਪਾਂ 24 ਘੰਟਿਆਂ ਤੋਂ ਪਹਿਲਾਂ ਹੀ ਇਹ ਗ੍ਰਿਫਤਾਰ ਕਰ ਲਏ ਆਰੋਪੀ।
ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਨਾਮਲੂਮ ਬੋਡੀ ਦੀ ਜਿਹੜੀ ਹੈਗੀ ਆ ਟਰਾਂਸਪੋਰਟ ਨਗਰ ਕਿਤੇ ਪਈ ਹੈ, ਜਿਸ ਦੇ ਮੌਕੇ 'ਤੇ ਪਹੁੰਚ ਕੇ ਜਦੋਂ ਉਹਦੀ ਪੜਤਾਲ ਕੀਤੀ ਗਈ, ਜਿਸ ਤੋਂ ਜਾਪਦਾ ਸੀ ਕਿ ਕਤਲ ਹੋਇਆ ਹੈਗਾ, ਅਤੇ ਜਿਸ ਦੇ ਆਧਾਰ 'ਤੇ ਤੁਰੰਤ ਇਸ ਦਾ ਕੌਗਨੀਜੈਂਸ ਲੈਂਦੇ ਹੋਏ ਅਸੀਂ ਥਾਣਾ ਮੋਤੀ ਨਗਰ ਦੇ ਵਿੱਚ ਮੁਕੱਦਮਾ ਨੰਬਰ 100, ਮੁਕੱਦਮਾ ਅੰਡਰ ਸੈਕਸ਼ਨ 103 BNS ਦੇ ਤਹਿਤ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ।
ਸਰ, ਇਹਦੇ ਵਿੱਚ ਕੀ ਵਜ੍ਹਾ ਰੰਜਿਸ਼ ਸੀਗਾ ਵੀ ਕਿਉਂ ਉਹਨਾਂ ਨੇ ਮਾਰਿਆ ਸੀਗਾ? ਕਿਉਂਕਿ ਪਹਿਲਾਂ ਸ਼ਰਾਬ ਪੀਤੀ ਹੈ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਉੱਥੋਂ ਘੜੀਸ ਕੇ ਸ਼ਾਇਦ ਬੋਡੀ ਇੱਥੇ ਲਿਆ ਕੇ ਸੁੱਟੀ ਗਈ ਹੈ।
ਬਿਲਕੁਲ ਜੀ, ਇਹ ਤਿੰਨੇ ਆਪਸ 'ਚ, ਇਹ ਤਿੰਨਾਂ ਦੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਨਾਂ ਦਾ, ਅਤੇ ਆਪਸ 'ਚ ਦੋਸਤ ਵੀ ਰਹੇ ਨੇ ਇਹ, ਅਤੇ ਤਿੰਨੋਂ ਇਕੱਠੇ ਸ਼ਰਾਬ ਪੀਂਦੇ ਸੀ। ਪੁਰਾਣੀ ਕੋਈ ਇਹਦੀ ਰੰਜਿਸ਼ ਸੀਗੀ, ਅਤੇ ਜਿਸ ਦੀ ਵਜ੍ਹਾ ਕਰਕੇ ਇਹਦਾ ਉੱਥੇ ਕਤਲ ਕਰਕੇ ਉਹਦੀ ਬਾਡੀ ਨੂੰ ਖੁਰਦ-ਬੁਰਦ ਕਰਨ ਦੀ ਕੋਈ ਮਨਸ਼ਾ ਦੇ ਤਹਿਤ ਟਰਾਂਸਪੋਰਟ ਨਗਰ ਲਾਗੇ ਸੁੱਟ ਦਿੱਤਾ ਗਿਆ।
ਸਰ, ਇਨਪੁਟ ਕਿੱਦਾਂ ਮਿਲੀ ਤੁਹਾਨੂੰ ਵੀ ਇੰਨੀ ਜਲਦੀ ਸੋਲਵ ਹੋ ਗਿਆ?
ਇਹ ਟੈਕਨੀਕਲ ਸੋਰਸਸ ਲਗਾ ਕੇ, ਇਸ ਤੋਂ ਇਲਾਵਾ ਸਾਡੇ ਖੁਫੀਆ ਸੋਰਸ ਲਗਾਏ ਗਏ ਸੀ, ਜਿਸ ਦੇ ਆਧਾਰ 'ਤੇ ਅਸੀਂ ਮੁਕੱਦਮੇ ਨੂੰ 24 ਘੰਟੇ ਦੇ ਵਿੱਚ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ।
ਸਰ, ਜਿਹੜੇ ਕ੍ਰਿਮੀਨਲ ਲੋਕ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਪੁਲਿਸ ਬੜੀ ਮੁਸਤੈਦ ਆ ਹੁਣ, ਬੜੀ ਜਲਦੀ ਜਿਹੜੇ ਕ੍ਰਿਮੀਨਲ ਨੂੰ ਫੜਿਆ ਜਾ ਰਿਹਾ।
ਬਿਲਕੁਲ ਜੀ, ਸਾਡੇ ਮਾਨਯੋਗ ਕਮਿਸ਼ਨਰ ਸ੍ਰੀ ਕੁਲਦੀਪ ਸਿੰਘ ਚਾਹਲ IPS ਜੀ ਦੇ ਦਿਸ਼ਾ ਨਿਰਦੇਸ਼, ਸਖਤ ਦਿਸ਼ਾ ਨਿਰਦੇਸ਼ ਹੈਗੇ ਆ ਕਿ ਕਿਸੇ ਵੀ ਕ੍ਰਿਮੀਨਲ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ, ਅਤੇ ਜਿਹੜਾ ਵੀ ਕੋਈ ਵੀ ਕ੍ਰਾਈਮ ਕਰਦਾ ਹੈ ਏਰੀਏ ਦੇ ਵਿੱਚ, ਉਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਕੇ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏਗਾ।
ਸਰ, ਅੱਜ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਰੱਖੀ ਗਈ ਹੈ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹਦੇ ਵਿੱਚ Ludhiana ਪੁਲਿਸ ਨੂੰ ਇੱਕ 24 ਘੰਟੇ ਦੇ ਵਿੱਚ ਅਸੀਂ ਮਰਡਰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਉਪਲਬਧੀ ਹਾਸਲ ਕੀਤੀ ਹੈ। ਇਹਦੇ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਇਹਦੇ ਵਿੱਚ ਸਾਨੂੰ ਕੱਲ੍ਹ ਜਿਹੜਾ ਸੀਗਾ ਤਕਰੀਬਨ 11-12 ਵਜੇ ਦੇ ਇੱਕ ਡੈੱਡ ਬੋਡੀ ਜਿਹੜੀ ਸੀਗੀ ਟਰਾਂਸਪੋਰਟ ਨਗਰ ਦੇ ਵਿੱਚ ਮਿਲੀ ਸੀਗੀ, ਜਿਹਦੀ ਇਮੀਡੀਏਟਲੀ ਜਿਹੜੀ ਹੈਗੀ ਹੈ FIR number 43 number ਜਿਹੜੀ ਸੀਗੀ ਜਿਹੜੀ ਅਸੀਂ ਮੋਤੀ ਨਗਰ ਥਾਣੇ ਦੇ ਵਿੱਚ ਜਿਹੜੀ ਸੀਗੀ 103 BNS ਦੇ ਵਿੱਚ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਇਹ ਮਾਮਲਾ ਜਿਹੜਾ ਸੀਗਾ, ਇਹਦੀ ਬਰੂਟਲੀ ਜਿਹੜੀ ਸੀਗੀ, ਇਹਦੀ ਡੈੱਡ ਬੋਡੀ ਜਿਹੜੀ ਸੀਗੀ, ਉਹਦੇ ਉੱਤੇ ਵੇਖਣ ਤੋਂ ਲੱਗਦਾ ਸੀ ਕਿ ਬਰੂਟਲ ਮਰਡਰ ਹੈਗਾ, ਕਿਉਂਕਿ ਉਹਦਾ ਫੇਸ ਤੇ ਹੋਰ ਬਾਕੀ ਜਿਹੜੇ ਸੀਗੇ ਕਾਫੀ ਜਿਹੜੇ ਉਹਦੇ ਔਰਗਨ ਸੀਗੇ ਜਿਹੜਾ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਸੀਗਾ ਇੰਜਰਡ ਕੀਤਾ ਗਿਆ ਸੀਗਾ, ਜਿਸ ਕਰਕੇ ਇਹਦੀ ਡੈਥ ਹੋਈ ਸੀ। ਸੋ ਇਸ ਚੀਜ਼ ਦੇ ਨੂੰ ਸੰਜੀਦਗੀ ਨੂੰ ਰੱਖਦੇ ਹੋਏ ਇਮੀਡੀਏਟਲੀ ਸਾਡੇ ਮਾਨਯੋਗ CP ਸਾਹਿਬ ਸ੍ਰੀ ਕੁਲਦੀਪ ਜੀ ਚਾਹਲ ਜੀ ਨੇ ਇਮੀਡੀਏਟਲੀ ਟੀਮ ਬਣਾਈ ਮੇਰੀ ਦਿਸ਼ਾ ਨਿਰਦੇਸ਼ ਹੇਠ, ਔਰ ਇਹਦੇ ਵਿੱਚ ACP industrialist ਜਿਹੜੇ ਆਪਣੇ ਖਹਿਰਾ ਸਾਹਿਬ ਹੈਗੇ ਨੇ ਤੇ ਨਾਲ SHO Moti Nagar, ਇਹਨਾਂ ਨੇ ਬੜੀ ਮਿਹਨਤ ਕਰਕੇ ਜਿਹੜਾ ਹੈਗਾ ਅਸੀਂ 24 ਘੰਟੇ ਦੇ ਵਿੱਚ ਵਿੱਚ ਜਿਹੜੇ ਹੈਗੇ ਆ ਲਿੰਕਸ ਨੂੰ ਜੋੜਦੇ ਹੋਏ ਇਹ ਜਿਹੜਾ ਮਰਡਰ ਜਿਹੜਾ ਟਰੇਸ ਕਰ ਲਿਆ। ਔਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਸੰਜੇ ਉਰਫ ਬੰਟੀ ਜਿਹੜਾ ਹੈਗਾ ਧੂਰੀ ਲਾਈਨਾਂ ਲਾਗੇ ਦੀਪ ਨਗਰ ਲੁਧਿਆਣੇ ਦਾ ਰਹਿਣ ਵਾਲਾ, ਔਰ ਰਾਜਵਿੰਦਰ ਸਿੰਘ ਉਰਫ ਰਾਜੂ ਜਿਹੜਾ ਹੈਗਾ ਨੇੜੇ ਰੇਲਵੇ ਫਾਟਕ ਲੁਧਿਆਣੇ ਦੇ ਰਹਿਣ ਵਾਲਾ ਹੈਗਾ, ਮੰਜੂ ਸਿਨੇਮਾ ਲੁਧਿਆਣੇ ਦੇ ਲਾਗੇ, ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ ਇੱਕ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜਿਹੜਾ ਦੋਸ਼ੀ ਦਾ ਸੀ, ਸੌਰੀ ਮ੍ਰਿਤਕ ਦਾ ਸੀਗਾ, ਉਹ ਬਰਾਮਦ ਕੀਤਾ, ਔਰ ਦੋ ਮੋਬਾਈਲ ਜਿਹੜੇ ਇਹਦੇ ਇਹਨਾਂ ਕੋਲ ਜਿਹੜੇ ਬਰਾਮਦ ਕੀਤੇ ਨੇ। ਵਜ੍ਹਾ ਰੰਜਿਸ਼ ਕਤਲ ਦੀ ਇਹ ਸੀਗੀ ਕਿ ਜਿਹੜਾ ਇਹ ਆਪਣਾ ਡਿਸੀਜ਼ਡ ਹੈਗਾ ਸੁਰਿੰਦਰਪਾਲ, ਇਹਨੇ ਜਿਹੜਾ ਹੈਗਾ ਬੰਟੀ ਦਾ ਨਾਂ ਲਿਆ ਸੀਗਾ ਮੁਕੱਦਮੇ ਦੇ ਵਿੱਚ ਕਿਸੇ ਦੇ ਪੁੱਛਗਿੱਛ ਦੇ ਦੌਰਾਨ, ਜਿਹਦੇ ਵਿੱਚ ਇਹ ਜਿਹੜਾ ਜੇਲ੍ਹ 'ਚ ਰਹਿ ਗਿਆ। ਸੋ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਸ਼ਰਾਬ ਪਿਆ ਕੇ ਉਹਨੂੰ ਪ੍ਰਤਾਪ ਨਗਰ ਚੌਂਕ ਦੇ ਲਾਗੇ ਜਿਹੜਾ ਉੱਥੇ ਮਰਡਰ ਕਰਕੇ ਫਿਰ ਉਹਨੂੰ ਉਹਦੇ ਮੋਟਰਸਾਈਕਲ 'ਤੇ ਬਿਠਾ ਕੇ ਜਿਹੜਾ ਸੀਗਾ ਟਰਾਂਸਪੋਰਟ ਨਗਰ ਦੇ ਵਿੱਚ, ਕਿਉਂਕਿ ਉਹ ਸੰਘਣੀ ਆਬਾਦੀ ਵਾਲਾ ਹੈਗਾ, ਥੋੜ੍ਹਾ ਏਰੀਆ ਵੀ ਜਿਹੜਾ ਹੈ ਬੀਆਬਾਨ ਜਿਹੜਾ ਹੈਗਾ ਉੱਦਾਂ ਦਾ ਹੈਗਾ, ਉੱਥੇ ਲਿਆ ਕੇ ਇਹਦੀ ਡੈੱਡ ਬੋਡੀ ਨੂੰ ਜਿਹੜਾ ਡਿਸਪੋਜ਼ ਆਫ ਕਰਨ ਦੇ ਦੀ ਮਨਸ਼ਾ ਦੇ ਨਾਲ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸੀਗੀ। ਬਟ ਸਾਡੇ SHO ਸਾਹਿਬ ਨੇ ਔਰ DSP ਸਾਹਿਬ ਨੇ, ਸਾਰੀ ਲੁਧਿਆਣੇ ਦੀ ਟੀਮ ਨੇ ਬੜੀ ਜਿਹੜੀ ਸੀਗੀ ਮਿਹਨਤ ਨਾਲ ਕੰਮ ਕੀਤਾ, ਕਿਉਂਕਿ ਬਾਡੀ ਦੇਖਣ ਤੋਂ ਬੜਾ ਬਰੂਟਲ ਮਰਡਰ ਲੱਗਦਾ ਸੀਗਾ। ਉਹਦਾ ਜਿੱਦਾਂ ਫੇਸ ਸੀਗਾ ਸਾਰਾ ਜਿਹੜਾ ਸੀਗਾ ਇਹਨਾਂ ਨੇ ਬੜਾ ਬੁਰੀ ਤਰ੍ਹਾਂ ਉਹਨੂੰ ਜਿਹੜਾ ਸੀਗਾ ਇੰਜਰਡ ਕੀਤਾ ਹੋਇਆ ਸੀਗਾ, ਜਿਸ ਕਰਕੇ ਉਹਦੀ ਡੈਥ ਹੋਈ। ਸੋ ਉਸ ਕਰਕੇ ਇਹ ਜਿਹੜਾ ਮਰਡਰ ਨੂੰ ਜਿਹੜਾ ਹੈ ਅਸੀਂ 24 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਸੋਲਵ ਕਰਕੇ ਬਹੁਤ ਵੱਡੀ ਜਿਹੜੀ ਉਪਲਬਧੀ ਕੀਤੀ ਹੈ। ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਡਿਸੀਜ਼ ਸੀਗਾ ਉਹਦੇ ਉੱਤੇ ਵੀ ਜਿਹੜੇ ਦੋ ਮੁਕੱਦਮੇ ਦਰਜ ਸੀਗੇ, ਜਿਹੜੇ ਇੱਕ ਮੋਤੀ ਨਗਰ ਦਾ ਸੀਗਾ ਤੇ ਇੱਕ ਜਮਾਲਪੁਰ ਦਾ ਸੀਗਾ। ਔਰ ਜਿਹੜੇ ਦੋਸ਼ੀ ਫੜੇ ਗਏ ਹੈਗੇ ਨੇ, ਜਿਹੜਾ ਇਹ ਬੰਟੀ ਹੈਗਾ, ਇਹਦੇ ਉੱਤੇ ਜਿਹੜੇ ਹੈਗੇ ਆ, ਇਹਦੇ ਉੱਤੇ ਵੀ ਜਿਹੜੇ ਸੀਗੇ ਤਿੰਨ ਮੁਕੱਦਮੇ ਦਰਜ ਨੇ। ਇਹ ਮੁਕੱਦਮਾ ਨੰਬਰ 71 ਜਿਹੜਾ ਹੈਗਾ ਥਾਣਾ ਜਮਾਲਪੁਰ ਦਾ, 58 ਨੰਬਰ ਮੁਕੱਦਮਾ ਜਿਹੜਾ ਹੈਗਾ ਡਿਵੀਜ਼ਨ ਨੰਬਰ ਜਿਹੜਾ 5 ਦਾ ਹੈਗਾ, ਔਰ ਜਿਹੜਾ ਇੱਕ ਥਾਣਾ ਜਿਹੜਾ ਸਾਹਨੇਵਾਲ ਪਰਚਾ ਦਰਜ ਹੈਗਾ। ਇਸ ਤੋਂ ਇਲਾਵਾ ਜਿਹੜਾ ਰਜਿੰਦਰ ਸਿੰਘ ਰਾਜਾ ਜਿਹੜਾ ਕੋ ਅਕਿਊਜ਼ਡ ਹੈਗਾ, ਉਹਦੇ ਉੱਤੇ ਵੀ 119 ਨੰਬਰ ਜਿਹੜਾ ਹੈਗਾ FIR number division number 5 ਦੇ ਵਿੱਚ ਜਿਹੜਾ ਹੈ ਦਰਜ ਹੈਗਾ ਜੀ।
ਸਰ, ਜਿਹੜਾ ਆਰੋਪੀ ਮਾਰਿਆ ਗਿਆ, ਇਹਨਾਂ ਨੇ ਉਹਨੂੰ ਬੁਲਾਇਆ ਕਿਸ ਢੰਗ ਨਾਲ ਸੀਗਾ ਉੱਥੇ?
ਦੇਖੋ, ਇਹ ਇਹਨਾਂ ਦੇ ਯਾਰ ਦੋਸਤ ਹੀ ਸੀਗੇ। ਇਹਨਾਂ ਨੇ ਉੱਥੇ ਜਿਹੜੇ ਹੀ ਬੈਠ ਕੇ ਸ਼ਰਾਬ ਪੀਤੀ ਹੈ, ਫਿਰ ਗੱਲਾਂ ਬਾਤਾਂ ਕੀਤੀਆਂ, ਫਿਰ ਉਸ ਤਰੀਕੇ ਨਾਲ ਜਿੱਦਾਂ ਯਾਰੀ ਦੋਸਤੀ ਦੇ ਨਾਲ ਹੀ ਬੁਲਾਇਆ, ਕਿਉਂਕਿ ਮਨਸ਼ਾ ਤਾਂ ਬੰਦੇ ਦੀ ਮਨ ਦੇ ਵਿੱਚ ਕੀ ਹੈਗੀ ਉਹ ਪਤਾ ਨਹੀਂ ਹੁੰਦੀ। ਬਾਅਦ ਦੇ ਵਿੱਚ ਇਹਨਾਂ ਨੇ ਜਦੋਂ ਸ਼ਰਾਬ ਪੀ ਕੇ ਉਹਦਾ ਮਰਡਰ ਕੀਤਾ ਉਸ ਬਾਅਦ 'ਚ।
ਸਰ, ਹਥਿਆਰ ਕਿਹੜੇ ਇਸਤੇਮਾਲ ਕੀਤੇ ਸੀ ਇਹਨਾਂ ਨੇ?
ਇੱਕ ਇੱਟ ਤੇ ਪੱਥਰ ਹੈਗਾ ਜਿਹਦੇ ਨਾਲ ਇਹਨਾਂ ਦੇ ਜਿਹੜਾ ਉਹਦੇ ਇੱਟ ਮਾਰ ਕੇ ਉਹ ਤੋਂ ਬਾਅਦ 'ਚ ਪੱਥਰ ਨਾਲ ਉਹਦਾ ਜਿਹੜਾ ਫੇਸ ਜੀ ਆ ਡਿਸਫਿਗਰ ਕੀਤਾ ਸੀਗਾ ਜੀ।
ਸਰ, ਇੱਕ ਸੁਣਨ ਚ ਆਇਆ ਕਿ ਡੈੱਡ ਬੋਡੀ ਨੂੰ ਉੱਥੋਂ ਘਸੀੜਦੇ ਹੋਏ ਨਾਲ ਲੈ ਕੇ ਆਏ ਨੇ ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਹੱਥ ਨਾਲ ਰੱਸੀ ਵਿੱਚ ਕਰਕੇ।
ਨੈਚੁਰਲੀ ਜਦੋਂ ਡੈਥ ਹੋ ਗਈ ਸੀਗੀ ਉਹਦੀ, ਇਹਨਾਂ ਨੇ ਆਪਣੇ ਵਿੱਚ ਜਦੋਂ ਡੈੱਡ ਬੋਡੀ ਦੇ ਸੈਂਟਰ ਦੇ ਵਿੱਚ ਰੱਖੀ ਸੀ ਤੇ ਉਹਦੀਆਂ ਜਿਹੜੀਆਂ ਲੈਗ ਸੀਗੀਆਂ ਉਹ, ਕਿਉਂਕਿ ਉਹ ਜਾਨ ਨਹੀਂ ਸੀਗੀ, ਤੇ ਉਹ ਬੇਜਾਨ ਸੀਗਾ, ਉਹਦੀਆਂ ਜਿਹੜੀਆਂ ਲੱਤਾਂ ਸੀਗੀਆਂ ਉਹ ਜਿਹੜੀਆਂ ਸੜਕ ਦੇ ਨਾਲ ਘਿਸਰਦੀਆਂ ਆਈਆਂ ਨੇ, ਇਹ ਗੱਲ ਸਹੀ।
ਸੋ ਇਹ ਮੋਤੀ ਨਗਰ ਥਾਣਾ ਦੇ ਇੰਚਾਰਜ ਜਿਹੜੇ ਸੀਗੇ ਅੰਮ੍ਰਿਤਪਾਲ ਸਿੰਘ ਜੀ, ਕਿਉਂਕਿ 24 ਘੰਟਿਆਂ ਤੋਂ ਪਹਿਲਾਂ ਜਿਹੜਾ ਹੈਗਾ ਵਾ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦਿੱਤਾ ਗਿਆ ਆ, ਕਿਉਂਕਿ ਇਹਨਾਂ ਨੇ ਪਹਿਲਾਂ ਸ਼ਰਾਬ ਪੀਤੀ ਸੀ ਆਪਣੇ ਦੋਸਤਾਂ ਨਾਲ। ਦੋਸਤਾਂ ਨਾਲ ਸ਼ਰਾਬ ਪੀਣ ਤੋਂ ਬਾਅਦ ਫਿਰ ਉਹਨੂੰ ਵਜ੍ਹਾ ਰੰਜਿਸ਼ ਸਰ ਨੇ ਦੱਸ ਦਿੱਤੀ ਹੈ, ਕਿਉਂਕਿ ਵਜ੍ਹਾ ਰੰਜਿਸ਼ ਦੇ ਕਰਕੇ ਜਿਹੜਾ ਕਤਲ ਕਰਨ ਤੋਂ ਬਾਅਦ ਜਿਹੜਾ ਹੈਗਾ ਟਰਾਂਸਪੋਰਟ ਨਗਰ ਦੇ ਵਿੱਚ ਬੋਡੀ ਨੂੰ ਸੁੱਟ ਦਿੱਤਾ ਗਿਆ ਸੀਗਾ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.